ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Hello.
ਪੁੱਤ ਵੀਡੀਓ ਕਰ।
It's a much. It's a much. It's a much.
ਕਿੱਦਾਂ ਜੀ, ਕੀ ਹਾਲ ਚਾਲ ਸਾਰਿਆਂ ਵੀਰਾਂ ਦਾ, ਠੀਕ ਠਾਕ?
B C D D E F G H I J K L O R S R N O P T Y.
ਕਿੱਦਾਂ ਜੀ, ਠੀਕ ਠਾਕ ਸਾਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੋਹਣਾ ਭਰਾ, ਕੀ ਹਾਲ ਆ?
ਵਧੀਆ ਵਧੀਆ ਬਾਈ, ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਆ, ਹੋਰ ਛੱਡ ਬੈਠ, ਮੈਂ ਕਿਹਾ ਅੱਜ ਲਾਈਵ ਹੁੰਨੇ ਆ, ਚੱਲ ਗੱਲਾਂ ਬਾਤਾਂ ਕਰਦੇ ਆ।
ਵਧੀਆ ਬਾਈ, ਮੈਂ ਵੀ ਹੁਣ ਖੋਲਿਆ ਸੀ ਫੋਨ, ਮੈਂ ਦੇਖਿਆ ਬਾਈ ਬੈਠਾ, ਮੈਂ ਕਿਹਾ ਚੱਲ ਕਰੀਏ ਗੱਲਾਂ।
ਠੀਕ ਹੈ, ਠੀਕ ਆ, ਹੋਰ ਕਿਵੇਂ ਆ?
ਵਧੀਆ ਬਾਈ, ਠੀਕ ਠਾਕ ਸਾਰਾ, ਤੂੰ ਦੱਸ ਘਰ ਪਰਿਵਾਰ ਵਧੀਆ?
ਐ ਠੀਕ ਆ, ਤੂੰ ਦੱਸ ਕਿੱਦਾਂ ਘਰੇ ਬੱਚੇ?
ਸਾਰੇ ਵਧੀਆ ਨੇ ਬਾਈ, ਨਜ਼ਾਰੇ ਲੈਂਦੇ ਨੇ, ਉਹ ਪੈਂਦੀ ਆ।
ਬਾਪੂ? ਅੱਛਾ, ਗਰਮੀ ਵਾਹਵਾ ਹੋਣੀ ਨਾ?
ਹਾਂ। ਬਾਪੂ ਤਾਂ ਹਟਾ ਲੈਂਦਾ ਗਰਮੀ।
ਹਾਂ ਹਾਂ, ਉਹ ਕਿੱਦਾਂ?
5 ਵਜੇ ਬਰਫ਼ ਪਾ ਲੈਂਦਾ ਗਲਾਸ 'ਚ।
ਠੰਡਾ ਠੰਡਾ ਹੋ ਜਾਂਦਾ ਹੈ।
ਹਾਂ, ਦਵਾਈ ਆ, ਦਵਾਈ, ਘਰ ਦੀ ਦਵਾਈ।
ਹਾਂ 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 ਪੁੱਤ, ਦਵਾਈ ਹਾਂ ਪੁੱਤ, ਆ ਖੇਡੋ ਬਾਹਰ ਆ ਚਾਚਾ ਕਹ।
ਘਰ ਦੀ ਦਵਾਈ ਖਾਂਦਾ।
ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਤੇ ਉੱਚੀ ਲਾਊਡਲੀ ਉੱਚੀ।
ਹੈਲੋ।
ਸਤਿ ਸ਼੍ਰੀ ਅਕਾਲ।
ਹੈਲੋ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਉੱਚੀ, ਸਤਿ ਸ਼੍ਰੀ ਅਕਾਲ ਚਾਚਾ। ਹਾਂ, ਤੂੰ ਕਿੱਦਾਂ, ਠੀਕ ਆ?
ਸਤਿ ਸ੍ਰੀ ਅਕਾਲ ਪੁੱਤ।
ਹਾਂ, ਆਜਾ ਤੂੰ ਵੀ ਆ ਪੁੱਤ।
ਵਧੀਆ ਵਧੀਆ ਪੁੱਤ, ਤੁਸੀਂ ਦੱਸੋ?
ਆ ਵੱਡਾ ਆ ਗਿਆ ਆਪਣਾ, ਚਲੋ ਲੈ।
ਹੈਲੋ।
ਉਹ ਸੰਗਲਾ।
ਇਹਦਾ ਜਮੀ ਬਾਈ ਤੇਰੇ ਤੇ ਆ। ਸੰਗਦਾ ਕਾਹਨੂੰ ਆ, ਤੇਰੇ ਤੇ ਆ, ਨਖਰੇ ਕਰਦਾ ਉਹ, ਕਹਿੰਦਾ ਮੈਂ ਨਹੀਂ ਆਉਂਦਾ ਲਾਈਵ 'ਚ।
ਆਹੋ। ਹੋਰ ਠੀਕ ਠਾਕ ਆ? ਕਿੱਦਾਂ, ਕਿੱਧਰ ਨੂੰ ਜਾ ਰਹੇ ਆ?
ਬਾਈ ਮੈਂ ਚੱਲੇ ਪਟਿਆਲੇ ਡਾਕਟਰ ਦੇ।
ਅੱਛਾ, ਡਾਕਟਰ ਦੇ ਗੋਡਾ ਹੁਣ?
ਹਾਂ, ਉਹ ਗੋਡੇ ਦਾ ਥੋੜਾ ਜਿਹਾ MCL ਖਿੱਚਿਆ ਗਿਆ ਜਿਹੜਾ ਮਾੜਾ ਜਿਹਾ।
ਅੱਛਾ ਅੱਛਾ, ਚੱਲ ਕੋਈ ਨੀ, ਇਹ ਕਰਕੇ ਕਿੰਨਾ ਰੈਸਟ?
ਰੈਸਟ ਡਾਕਟਰ ਨੇ ਹਜੇ ਦੱਸਿਆ ਹੈਗਾ ਨਾ ਮੈਨੂੰ, ਕਹਿੰਦਾ 2-4 ਦਿਨਾਂ ਤੱਕ ਰਨਿੰਗ ਕਰਕੇ ਦੇਖੀ।
ਅੱਛਾ ਅੱਛਾ,
ਹਾਂ, ਫੇਰ ਦੇਖੂੰਗਾ ਬਾਈ ਕੀ ਕਹਿੰਦਾ ਉਸ ਤੋਂ ਬਾਅਦ। ਵਾਹਿਗੁਰੂ ਕਿਰਪਾ ਰੱਖੇ।
ਚਲੋ ਵਧੀਆ ਵਾ। ਆਹੋ, ਉਹ ਫਟ ਹੁਣ ਮੈਚ ਸ਼ੁਰੂ ਹੋ ਗਏ ਬਾਬੇ ਦੀ ਕਿਰਪਾ ਨਾਲ।
ਹਾਂ, ਚੱਲ ਪਏ ਬਾਈ ਮੈਚ ਹੁਣ।
ਹਾਂ, ਦੱਸਿਆ ਹੁਣ ਸਾਰੇ ਹੁਣ ਮਾਝੇ ਵਾਲਾ, ਮਾਝੇ ਉਹਦਾ ਮਾਝੇ ਵੀ ਮੈਚ ਬਹੁਤ ਹੋਇਆ ਗੀ ਨਾ।
ਹਾਂ ਬਾਈ, ਹਾਂ, ਮਾਝੇ ਚ ਨਹੀਂ ਬੰਦ ਹੋਏ।
ਇਦਾਂ ਚਲੋ
ਉਧਰ ਨਹੀਂ ਮੈਚ ਜਮੀ ਬੰਦ ਹੋਏ, ਉੱਧਰ ਲੋਕਡਾਊਨ ਚ ਵੀ ਮੈਚ ਕਰਾਈ ਗਏ ਉਹਦਾ।
ਜੈ ਨਹੀਂ, ਮਾਝਾ ਵਾਲਿਆਂ ਨੇ ਕਬੱਡੀ ਨੂੰ ਰੱਖਿਆ ਜਿੰਦਾ, ਕਹ ਲਓ ਵੀ ਇੱਕ ਪਲੇਅਰਾਂ ਦੀ ਨਾ ਰੋਜੀ ਰੋਟੀ।
ਪਰ ਪਿਛਲੇ ਸਾਲ ਵੀ ਦੇਖਿਆ ਜਾਵੇ ਨਾ, ਪਿਛਲੇ ਸਾਲ ਵੀ ਆਪਾਂ ਦੇਖੀਏ ਤਾਂ ਮਾਝੇ ਨੇ ਕਬੱਡੀ ਬਹੁਤ ਬਚਾਈ ਆ।
ਹਾਂ, ਨਹੀਂ ਇਹ ਗੱਲ ਸਹੀ ਹੈ ਇਹ।
ਉਹ ਉਹਨਾਂ ਨੇ ਮੈਚ ਨਹੀਂ ਬੰਦ ਕਰੇ, ਉਹ ਮੈਚ ਕਰਾਈ ਗਏ।
ਹਾਂ, ਹੁਣ ਵੀ ਵੇਲਾ ਹੁਣ ਵੀ ਚੱਲਦੇ ਆ ਮੈਚ ਪੂਰੇ।
ਹਾਂ,
ਹਾਂ,
ਉਹਨਾਂ ਨੇ ਬੰਦ ਹੀ ਨਹੀਂ ਹੋਏ ਮੈਚ, ਉਹਨਾਂ ਦੇ ਤਾਂ ਹੋ ਹੀ ਗਏ।
ਜੈ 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 ਜੈ।
ਹੂੰ।
ਨਹੀਂ ਨਹੀਂ, ਹੁਣ ਫੜੋ ਸਾਈ ਹੋਈਆਂ, ਹੁਣ ਖੇਡੋ ਮੈਚ।
ਸਾਈਆਂ ਫੜਦੇ ਆ, ਮਾਂ ਦਾ ਲੁੱਧਾ ਨਹੀਂ ਘਰੋਂ ਨਿਕਲਦਾ, ਗਾਹਾਂ ਕਲੱਬਾਂ ਵਾਲੇ ਕਹਿੰਦੇ ਜੇ ਲੁੱਧਰ ਖੇਡੂ ਫੇਰ ਸਾਈਆਂ ਦੇਣੀਆਂ, ਉਹਨਾਂ ਨੂੰ ਕੀ ਕਰੀਏ।
ਨਹੀਂ, ਉਹਨੂੰ ਕੱਢਦਾ ਕੋਈ ਨਹੀਂ, ਮੈਂ 13 ਨੂੰ ਕੱਢਦਾ, 13 ਨੂੰ ਕੱਢਦਾ।
ਹੈਂ? ਉਹ ਕੱਢ 13 ਨੂੰ ਉਹਨੂੰ। ਫੇਰ ਸਾਈਆਂ ਮਿਲਣੀਆਂ।
ਹਾਂ,
ਲੱਪਾ ਸੱਪ ਤੀਰ ਬੜੀ ਵਜਾਉਣੀ ਪੈਣੀ ਆ।
ਉਹ ਹੁਣ ਮਿਹਨਤ ਵਾਲੇ ਹੋਇਆ, ਮਿਹਨਤ ਬਹੁਤ ਕਰਦਾ। ਉਹ ਦੱਸੇ ਭਰਾ ਕਿੱਦਾਂ?
ਜੱਸਾ ਕਹਿੰਦਾ ਐ ਨਹੀਂ ਨਿਕਲਦਾ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਨਹੀਂ, ਤੂੰ ਆ ਮਾਸਕ ਲਾ ਕੀ ਆ, ਇਹਨੂੰ ਕਰੋਨਾ ਹੋਇਆ ਨਾ ਬੈਠੇ ਨੂੰ?
ਬਾਈ ਮੈਨੂੰ ਤਾਂ ਡਰ ਬਹੁਤ ਲੱਗਦਾ, ਘੁੰਮਦਾ ਬਹੁਤ ਆ ਇਹਦਾ, ਇਤਵਾਰ ਨਹੀਂ ਕਿਤੇ ਕਰੋਨਾ ਕਰਾਈ ਫਿਰਦਾ, ਖੰਘਦਾ ਜਾਂ ਇੱਕ ਇਹ।
ਤੂੰ ਆ ਮਾਸਕ ਲਾ, ਆਪਣੇ ਫੇਫੜੇ ਨਾ ਖਰਾਬ ਕਰ ਲਈ, ਲਾ ਲਾ ਇਹਨੂੰ।
ਠੀਕ ਹੈ ਬਾਈ, ਠੀਕ ਹੈ।
ਆਹੋ।
ਚਲਾਨ ਹੋ ਜੂ ਬਾਈ, ਕਾਰ ਚਲਾ ਰਹੇ ਆ।
ਅੱਛਾ, ਚਲਾਨ ਕਰਦੇ ਆ?
ਹਾਂਜੀ ਹਾਂਜੀ ਬਾਈ, ਡਰਾਈਵਰ ਨੂੰ ਜ਼ਰੂਰੀ ਆ।
1000 ਰੁਪਏ ਚ ਪੈਂਦਾ ਚਲਾਨ।
ਯਾਰ ਤੁਸੀਂ ਗੱਡੀ 'ਚ ਬੈਠੇ ਆ ਦੋਵੇਂ, ਸ਼ੀਸ਼ੇ ਬੰਦ ਆ, ਲੋੜ ਨਹੀਂ ਮਾਸਕ ਦੀ।
ਹਸਬੈਂਡ ਵਾਈਫ ਚਾਹੀਦੇ ਆ ਬਾਈ ਹੁਣ।
ਇੱਥੇ ਤਾਂ ਮੀਆਂ ਬੀਬੀ ਨੂੰ ਵੀ ਕਹਿੰਦੇ ਮਾਸਕ ਲਾ ਕੇ ਬੈਠੋ, ਨਹੀਂ ਚਲਾਨ ਆ। ਪਿੱਛੇ ਜੇ ਵੀਡੀਓ ਨਹੀਂ ਦੇਖੀ?
ਜਦੋਂ ਆਹੋ, ਨਹੀਂ ਨਹੀਂ, ਸਾਨੂੰ ਘੇਰ ਲਿਆ ਸੀ ਇੱਥੇ ਜਦੋਂ ਮੈਂ ਸੀਗਾ ਇੰਡੀਆ ਨਾ, ਮੈਂ ਇੰਦਰਪਾਲ ਨੂੰ,
ਹਾਂ
ਅਸੀਂ ਅਨੰਦਪੁਰ ਸਾਹਿਬ ਤੋਂ ਮੱਥਾ ਟੇਕਣ ਆਏ ਬਾਬੇ ਦੇ,
ਹਾਂ
ਸਾਨੂੰ ਰੋਕ ਲਿਆ ਏਦਾਂ। ਮੈਨੂੰ ਕਹਿੰਦਾ ਵੀ ਮੇਰਾ ਲਾਇਸੈਂਸ ਲੈ ਲਿਆ ਤਾਂ ਆਰਸੀ ਲੈ ਲਈ, ਮਾਸਕ ਨਹੀਂ, ਕਹਿੰਦਾ ਚਲਾਨ ਕੱਟਣਾ।
ਹਾਂ
ਮੈਂ ਕਿਹਾ ਵੀ ਚਲਾਨ ਕਾਹਦਾ ਕੱਟਣਾ?
ਹਾਂ
ਕਹਿੰਦਾ ਮਾਸਕ। ਮੈਂ ਕਿਹਾ ਗੱਡੀ ਦੇ ਵਿੱਚ ਬੈਠੇ ਆ, ਸ਼ੀਸ਼ੇ ਬੰਦ ਆ, ਹਨਾ।
ਹਾਂ।
ਚਲੋ ਮੈਂ ਸੀਗਾ ਸਾਡੇ ਇੱਥੇ ਬਾਹਰ ਏਦਾਂ ਹੈਗਾ, ਆਪਾਂ ਗੱਡੀ 'ਚ ਬੈਠੇ ਆ, ਆਪਾਂ ਮਾਸਕ ਦੀ ਲੋੜ ਨਹੀਂ। ਪਰ ਇੰਡੀਆ ਉਲਟਾ।
ਉਹ ਬਾਈ ਫਿਰ ਸਾਡੀ ਕੰਟਰੀ ਦੇ ਰੂਲ ਵੱਖਰੇ ਨੇ ਨਾ।
ਆਹੋ, ਉਹ ਕਹਿੰਦਾ 2000 ਰੁਪਈਆ, 2000 ਰੁਪਈਆ ਦੋ ਚਲਾਨ ਦਾ।
ਸਾਡੇ ਰੂਲ ਵੱਖਰੇ ਨੇ ਇੱਥੇ। ਹਾਂ।
ਮੈਂ ਕਿਹਾ ਵੀ ਚਲਾਨ ਦੱਸ ਵੀ, ਮੈਂ ਕਿਹਾ ਨਹੀਂ ਪੈਸੇ ਨਹੀਂ ਦੇਣੇ, ਹਨਾ।
ਕੋਚ ਨੇ 2000 ਨੂੰ ਕਹਤਾ ਹੋਣਾ ਮੈਂ ਤਾਂ ਇੱਥੇ ਹੀ ਰੱਖ ਲਊ, ਮੈਨੂੰ ਤਾਂ ਮੈਂ ਨਹੀਂ ਜਾਣਾ ਘਰੇ।
ਨਹੀਂ ਨਹੀਂ, ਕੋਈ ਕਹਿੰਦਾ ਵੀ, ਕੋਈ ਕਹਿੰਦਾ ਚਲਾਨ ਵੀ ਚੱਲ ਦੇ ਦੇ ਚਲਾਨ, ਮੈਂ ਨਾ, ਪੈਸੇ ਨਹੀਂ ਦੇਣੇ, ਹਨਾ, ਵੀ ਤੂੰ ਚਲਾਨ ਕੱਟ ਦੇ।
ਕਹਿੰਦਾ ਮੈਂ ਨਹੀਂ ਜਾਂਦਾ।
ਫਿਰ ਕਹਿੰਦਾ 500 ਦੇ ਦੋ। ਮੈਂ ਕਿਹਾ ਨਹੀਂ, ਪੈਸੇ ਨਹੀਂ ਦੇਣੇ। ਮੈਂ ਹਾਂ, ਮੈਂ ਵੀ ਇਹ ਬੰਦਾ ਹੀ ਨਹੀਂ ਸਾਡਾ, ਅਸੀਂ ਗੱਡੀ 'ਚ ਬੈਠੇ ਆ, ਅੰਦਰ ਸ਼ੀਸ਼ੇ ਬੰਦ ਆ।
ਹਾਂ।
ਕਹਿੰਦਾ ਚੱਲ ਜਾ।
ਬਾਈ ਤੇ ਮਾੜੀ ਜਿਹੀ ਇੰਗਲਿਸ਼ ਬੋਲਣੀ ਦੀ ਇੰਗਲੈਂਡ ਵਾਲੀ, ਉਹਨਾਂ ਨੇ ਜੰਮੀ ਤੈਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਤੋਰ ਦੇਣਾ ਸੀ।
ਇੰਗਲਿਸ਼ ਸਾਰੀ ਉੱਪਰ ਦੀ ਲੰਘ ਜਾਂਦੀ ਯਾਰ, ਇੰਗਲਿਸ਼ ਨਹੀਂ ਆਈ।
ਉਹਨੇ ਉਹਨੇ ਉਹਦਾ ਚਾਰ ਅੱਖਰ ਬੋਲ ਦਿੰਦਾ।
ਉਹ ਪੰਜਾਬੀ ਮਾਂ ਸਮਝ ਆਉਂਦੀ, ਇੰਗਲਿਸ਼ ਕਿੱਥੋਂ ਸਮਝ ਆਉਣੀ ਆ।
ਬੋਲਦਾ ਤਾਂ ਸਹੀ, ਤੈਨੂੰ ਜਦ ਹੱਥ ਜੋੜ ਕੇ ਭੇਜ ਦੇਗਾ ਤੁਸੀਂ ਜਾਓ। ਉਹ ਜਿੰਮ ਵਾਲੀ ਬੋਲਣੀ ਸੀ ਬਾਈ, ਟੋਰਾਂਟੋ ਵਾਲੀ, ਜਾਂ ਜਿੰਮ ਚ ਗਏ ਤੇ।
ਵਾਹ, ਤੈਨੂੰ ਪਤਾ ਇੰਗਲਿਸ਼ ਆਪਾਂ ਬੋਲੀ, ਜਦੋਂ ਬੋਲੀਏ ਫੇਰ ਆਪਾਂ ਨੂੰ ਫੇਰ ਸਮਝ ਘੱਟ ਹੀ ਆਉਂਦੀ ਕਿਸੇ ਨੂੰ।
ਮੈਂ ਤੈਨੂੰ ਤਾਂ ਇਹ ਕਹਿੰਦਾ ਬਾਈ, ਜਿੰਮ ਵਾਲੀ ਬੋਲਣੀ ਸੀ।
ਮੈਂ ਦੱਸਿਆ ਪੰਜਾਬੀ ਨਹੀਂ ਸਮਝ ਆਉਂਦੀ ਲੋਕਾਂ ਨੂੰ, ਇੰਗਲਿਸ਼ ਕਿੱਥੋਂ ਆਉਣੀ ਆ।
ਹਾਂ,
ਹਾਂ।
ਉਹੀ ਚੱਕਰ ਆ ਬਈ।
ਨਹੀਂ ਚਲੋ ਵਧੀਆ ਵਧੀਆ।
ਹੋਰ ਬਾਈ ਫਿਰ ਕੀ ਕਹਿੰਦੇ ਨੇ ਸ਼ਾਹਕੋਟ ਦੇ ਪਲੇਅਰ ਆ, ਰਾਤੀ ਗਰਮ ਹੋਇਆ ਫਿਰਦਾ ਸੀ।
ਹੋਰ ਸੁਣਾ, ਠੀਕ ਆ। ਰਾਤੀ ਹੁਣ ਯਾਰ ਫੇਰ ਪ੍ਰਮੋਟਰ ਸਪਾਂਸਰ ਪੁੱਛਦੇ ਆ ਵੀ ਟੀਮ ਕਿੱਥੇ ਸ਼ਾਹਕੋਟ ਦੀ ਹੁਣ, ਹਨਾ, ਵੀ ਮੈਚ ਹੁਣ ਚੱਲਦੇ ਆ, ਟੀਮ ਕਿੱਥੇ ਆ।
ਹਾਂ,
ਉਹਨਾਂ ਨੇ ਮੈਨੂੰ ਪੁੱਛਣਾ ਆ।
ਫਿਰ ਬਾਈ ਤਾਂ ਦੱਸ ਦੇਣਾ ਸੀ ਕਿ ਪਲੇਅਰ ਤਾਂ ਮੰਜੇ ਦੇ ਪਏ ਸੱਟਾਂ ਖਾਈ ਜਾਂਦੇ ਨੇ।
ਉਹੀ ਮੈਂ ਦੱਸਿਆ, ਮੈਂ ਸੱਟ ਲੱਗੀ ਕਿ ਸੱਟ ਕਿੱਥੇ ਲੱਗੀ? ਤੇ ਘਰੇ ਬੈਠ ਲੱਗੀ ਸਲਾਹ ਦੇ ਮੈਚ ਖੇਡੇ ਨਹੀਂ ਨਾ ਹੁੰਦੇ ਮੈਚ ਕੋਈ, ਤੇ ਮੈਂ ਨਹੀਂ ਮਿਹਨਤ ਕਰਨ ਲੱਗੇ। ਨਹੀਂ ਨਹੀਂ ਯਾਰ, ਦੂਜਾ ਕਰੋ ਆਹ ਹੁਣ। ਚਲੋ ਖੁਸ਼ੀ ਦੇ ਵੀ ਉਦਾਂ ਉਹਦੀ ਮੈਂ ਉਹਨੇ ਕਦੋਂ ਜਾਣਾ ਬੰਬੇ? ਕੱਲ ਨੂੰ ਉਹਦੀ ਅਪਾਇੰਟਮੈਂਟ।
ਉਹਨੇ ਬਾਈ ਪਤਾ ਪੁੱਛਣਾ ਆਇਆ ਤਾਂ ਘੁੰਮਦਾ ਫਿਰਦਾ ਸੀ ਅਮਰ ਕਿਰਤ ਨਾਲ ਤੇ ਬੰਬੇ ਜਾਣਾ ਉਹਨੇ, ਮੈਨੂੰ ਲੱਗਦਾ ਰੱਬ ਸੁੱਖ ਰੱਖੇ ਠੀਕ ਹੋ ਜੂ ਜਲਦੀ ਆਊ ਗਰਾਊਂਡ ਦੇ ਵਿੱਚ ਉਹ ਵੀ, ਜੇ ਉਹ ਆ ਗਿਆ ਫੇਰ ਤਾਂ ਠੀਕ ਹੋ ਜੂ ਸਾਰਾ ਕੁਝ ਬਾਈ। ਬਾਕੀ ਬਾਈ ਆਪਣੇ
ਹਾਂ ਹਾਂ, ਨਹੀਂ ਚੱਲ ਆ ਕਲਸੀ ਜਾਣੀ ਉਹ ਵੀ ਖੇਡਦੀ ਆ ਤੇ ਤੂੰ ਵੀ ਸੈੱਟ ਹੋ ਜਾਵੇ ਗਾਂ ਸਾਈਆਂ ਫੜੋ ਤੇ ਚਲੋ ਕਬੱਡੀ ਨਾਲ ਹੀ ਸਾਰੇ ਲੋਕੀ ਵੇਟ ਕਰਦੇ ਆ, ਤੁਹਾਨੂੰ ਦੇਖਣਾ ਚਾਹੁੰਦੇ ਆ।
ਠੀਕ ਆ ਬਾਈ। ਬਾਈ ਮਾੜਾ ਜਿਹਾ ਹੋਲਡ ਕਰੀ ਮੈਂ 2 ਮਿੰਟ।
ਤੇ ਮੈਂ ਸੈੱਟ ਹੋਵੋ ਤਾਂ ਖੇਡੋ ਮੈਚ ਹੁਣ।
ਹਾਂਜੀ ਹਾਂ, ਫਿਰ ਬਾਈ ਠੀਕ ਆ ਸਾਰਾ ਕੁਝ, ਮਿਹਨਤ ਮੂਹਨਤ ਕਰਦੇ ਨੇ ਬਾਈ, ਬਸ ਆ ਥੋੜੀ ਜੀ ਪ੍ਰੋਬਲਮ ਜੀ ਆ ਗਈ, ਹੋ ਜਾਣਾ ਠੀਕ ਜਲਦੀ।
ਆਹੋ ਚਲੋ, ਚੱਲ ਕੋਈ ਨਹੀਂ, ਵਧੀਆ ਹੋ ਸੈੱਟ ਹੋਵੋ ਤੇ ਮਾੜਾ ਮੋਟਾ ਟੀਮ ਉਹ ਏਦਾਂ ਵੀ ਚਲੋ ਤੁਹਾਡੇ ਨਾਲ ਫਿਰ ਨਵੇਂ ਨਵੇਂ ਮੁੰਡਿਆਂ ਨੂੰ ਵੀ ਮੌਕਾ ਮਿਲਣਾ, ਨਵੇਂ ਮੁੰਡੇ ਤੁਹਾਡੇ ਕਰਕੇ ਫਿਰ ਸਾਈ ਮਿਲਣੀ ਆ, ਚਲੋ ਖੇਡਣਗੇ, ਉਹਨਾਂ ਨੂੰ ਮੌਕਾ ਮਿਲੂਗਾ, ਠੀਕ ਨੀ ਤਾਂ ਫਿਰ।
ਹਾਂ ਹਾਂਜੀ। ਹੋਰ ਬਾਈ? ਹਾਂ ਇਹ ਤਾਂ ਹੈ ਬਾਈ, ਹੁਣ ਚੱਲੀ ਜਾਣਾ। ਉਹ ਨਵੇਂ ਮੁੰਡੇ ਵੀ ਆਪਣੀ ਮਿਹਨਤ ਮੂਹਨਤ ਕਰੀ ਜਾਂਦੇ ਨੇ, ਸਾਰੇ ਤਿਆਰ ਨੇ। ਬਸ ਆਏ ਥੋੜੇ ਮੈਚ ਜੇ ਹੋਰ ਬਾਈ ਖੁੱਲ ਜਾਣਗੇ, ਹੋ ਜਾਣਾ ਸਾਰਿਆਂ ਨੂੰ ਸੈੱਟ।
ਹਾਂ,
ਵੱਡੇ ਵੱਡੇ ਮੱਲਾਂ ਨੂੰ ਘਰੋਂ ਕੱਢ ਬਾਈ ਮਾੜਾ ਜਿਹਾ, ਮਾਂ ਦਾ ਲੁੱਧਾ ਹੋ ਗਿਆ, ਦੁੱਗਾ ਵਾਲਾ ਹੋ ਗਿਆ, ਆਪਣੇ ਦੂਜੇ ਵੱਡੇ ਮੱਲ ਦੋ ਤਿੰਨ ਬਾਹਰੇ ਬੈਠੇ ਨੇ, ਬੁਰਜ ਵਾਲਾ ਨੂੰ ਵੀ ਸੱਦੋ ਐਤਕੀ।
ਜੈ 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 ਜੈ।
ਕਮਲ ਭਰਾ ਦਾ ਹਾਲ ਚਾਲ ਪੁੱਛ ਲਿਆ ਕਰੋ, ਚਿੱਟਾ ਹੋਇਆ ਰਹਿੰਦਾ।
ਉਹ ਬੱਚੇ ਬਸ ਉਹਦੀ ਪੈਂਦੀ ਪੂਰੀ ਬੋਲੀ ਉੱਥੇ।
ਪੂਰੀ ਪੂਰੀ। ਉਹ ਕਹਿੰਦਾ ਰੱਬ ਅੱਗੇ ਮੈਂ ਤਾਂ ਹੱਥ ਦੋਹੇ ਜੋੜਦਾ, ਰੱਬਾ ਕਬੱਡੀ ਕਰਾ ਦੇ, ਦਿਹਾੜੀ ਕਰਨੀ ਬੜੀ ਔਖੀ ਹੈ।
ਨਹੀਂ ਹੈ ਵੀ ਕੰਮ ਕਰਨਾ ਬਹੁਤ ਔਖਾ ਸੱਚੀ ਯਾਰ।
ਹਾਂ।
ਕਬੱਡੀ ਸੌਖੀ ਨਹੀਂ, ਕਬੱਡੀ ਔਖੀ ਆ, ਮਿਹਨਤ ਕਰਨੀ ਪੈਂਦੀ ਆ ਹਨਾ। ਪਰ ਜਿੱਦਾਂ ਕਹ ਲਓ ਵੀ ਜਦੋਂ ਬੰਦਾ ਫਿਰ ਉਹ ਮਿਹਨਤ ਕਰੇ ਮੁਕਾਮ ਤੇ ਪਹੁੰਚਦਾ। ਜਿਹਨੇ ਹੁਣ ਕਬੱਡੀ 'ਚ ਸੰਡੇ ਕਬੱਡੀ ਖੇਡਣੀ ਆ, ਬਾਕੀ ਦਿਨ ਵਿਹਲੇ, ਕੰਮ ਤੇ ਰੋਜ਼ 12 ਘੰਟੇ ਹਨਾ।
ਹਾਂ। ਉਹੀ ਚੱਕਰ ਆ ਬਈ।
ਤੇ ਉਦੋਂ ਜ਼ਿਆਦਾ ਹੁਣ
ਇੱਕ ਬਾਈ ਆਪਾਂ ਸ਼ੁਰੂ ਤੋਂ ਸਟਾਰਟਿੰਗ ਤੈਨੂੰ ਪਤਾ ਹੀ ਆ, ਕੰਮ ਇੱਕੇ ਕਰਿਆ ਹੁੰਦਾ ਆਪਾਂ, ਕੰਮ ਕੁੰਮ ਘਰ ਦੇ ਘੱਟੇ ਕਰੇ ਹੁੰਦੇ ਨੇ, ਇਹਦਾ ਕਬੱਡੀ ਖੇਡਣੀ ਆ।
ਜਾਂ ਉਹ ਆਪਣੀ ਬੋਡੀ ਜਾਂ ਬੰਦਾ ਯੂਜ਼ ਟੂ ਹੋ ਜਾਂਦਾ ਉਹਦਾ।
ਹਾਂ।
ਕੰਮ ਕਰਨਾ, ਫਿਰ ਸਵੇਰ ਨੂੰ ਉੱਠਣਾ ਬਹੁਤ ਔਖਾ।
ਹੂੰ।
ਮੈਂ ਜੀ ਉੱਠਣਾ ਔਖਾ ਨਾ।
ਹੂੰ।
ਆਪਣਾ ਤਾਂ ਸਵੇਰ ਨੂੰ ਮਿਹਨਤ ਕਰ 2 ਘੰਟੇ ਸੌਂ ਜਾਓ, ਸ਼ਾਮ ਨੂੰ ਫੇਰ ਮਿਹਨਤ ਕਰ ਲਓ, ਸੌਂ ਲਓ, ਖਾ ਲਓ ਬਸ।
ਬਸ ਆਹੀ ਆਦਤ ਪਈ ਹੋਈ ਨਾ ਬਾਈ, ਸ਼ੁਰੂ ਸ਼ੁਰੂ ਤੋਂ ਬੋਡੀ ਉਹੀ ਚੀਜ਼ ਮੰਗਦੀ ਆ, ਰੈਸਟ ਰੈਸਟ ਰੈਸਟ।
ਹਾਂ, ਜੈ ਜੈ ਜੈ। ਟੀਮ ਕਿੱਦਾਂ ਤੇਰਾ ਨੂੰ ਕਲਸੀਆਂ ਵਧੀਆ ਮੇਲਾ ਹੋ ਰਿਹਾ ਨਾ, ਪਹਿਲਾ ਮੇਲਾ ਸੀ ਇਹਦਾ।
ਹਾਂ ਬਈ, ਸੀਜ਼ਨ ਦਾ ਪਹਿਲਾਂ ਹੀ ਮੰਨ ਲਓ ਆਪਣੇ ਤਾਂ ਇੱਧਰੋਂ ਪਹਿਲਾਂ ਹੀ ਮੇਲਾ, ਜਿਹੜੀ ਟੀਮ ਖੇਡਣੀ ਆਪਣੇ ਕਲਸੀਆਂ ਤੇ ਵਧੀਆ ਹੋਣਾ ਸਾਰਾ ਕੁਝ, ਪਲੇਅਰ ਵੀ ਵਧੀਆ ਨੇ, ਢੀਸਾ ਵੀ ਫਿੱਟ ਆ, ਉਹ ਵੀ ਮਾਰਦਾ ਛਾਲਾਂ, ਉਹ ਕਹਿੰਦਾ ਮੈਚ ਲੱਭੋ ਕਿਤੇ।
ਅੱਛਾ, ਆਹੋ, ਹੁਣ ਪਲੇਅਰ ਵਿਚਾਰੇ ਹੁਣ ਜਿੱਦਾਂ ਕਹ ਲਓ ਵੀ ਚੱਕੀ ਫਿਰਦੇ ਆ, ਮਿਹਨਤ ਕਰ ਕਰਕੇ ਹੁਣ ਉੱਦਾਂ ਅੱਕ ਗਏ ਆ।
ਹੂੰ। ਬਾਈ ਮਿਹਨਤ ਵੀ ਹਾਂ ਤੈਨੂੰ ਪਤਾ ਹੀ ਆ, ਫੇਰ ਇਹ ਹੁੰਦਾ ਜੇ ਆਪਣਾ ਕੰਪੀਟੀਸ਼ਨ ਲੜੀਏ ਮਾੜਾ ਮੋਟਾ ਫੇਰ ਪਤਾ ਲੱਗਦਾ। ਕਹਿੰਦੇ ਨਹੀਂ ਹੁੰਦੇ ਸ਼ੀਸ਼ੇ ਮੂਹਰੇ ਤੇਲ ਲਾ ਕੇ ਹਰੇਕ ਮਾਂ ਨੂੰ ਕਹਿੰਦਾ ਮਾਂ ਮੇਰੇ ਪੱਟ ਬਹੁਤ ਵੱਡੇ ਵੱਡੇ ਨੇ। ਪਤਾ ਵਿੱਚ ਮੈਦਾਨੇ ਲੱਗਦਾ ਜਾ ਕੇ ਜਦ ਬਗਾਨੇ ਪੁੱਤਾਂ ਨਾਲ ਹੱਥ ਪੈਂਦੇ ਨੇ।
ਇਹ ਦੇਖਿਆ ਇਹ। ਹਾਂ, ਇਹ ਤਾਂ ਗੱਲ ਸਹੀ ਆ।
ਆਹੀ ਚੱਕਰ ਆ ਬਈ।
ਤੂੰ ਜਾਣਾ ਕਲਸੀਆਂ? ਜਾਊਂਗਾ ਟੀਮ ਨਾਲ ਜਾਊਂ।
ਹਾਂ ਬਈ ਜਾਊਂਗਾ, ਵੈਸੇ ਖੇਡ ਤਾਂ ਹੋਣਾ ਨਹੀਂ, ਮੈਂ ਜਾਊਂਗਾ ਪਰ।
ਆਹੋ, ਨਹੀਂ ਜਾਈਂ, ਚਲੋ ਟੀਮ ਨਾਲ ਹੋ ਜਾਂਦਾ ਮਾੜਾ ਜਿਹਾ।
ਹਾਂ ਟੀਮ ਨਾਲ।
ਚਲੋ ਆਪਣਾ ਉਹਦਾ ਰਮਣੇ ਦਾ ਬਹੁਤ ਜ਼ੋਰ ਲੱਗਾ ਹੋਇਆ ਭਰਾ ਦਾ।
ਹਾਂ ਜਲਾਲ ਵਾਲਾ ਪੂਰਾ, ਅੱਜ ਵੀ ਫੋਨ ਆਇਆ ਸੀ ਉਹਦਾ।
ਮੈਨੂੰ ਆ ਰਿਹਾ।
ਆ ਗਿਆ ਫੋਨ ਤੈਨੂੰ?
ਆਹੋ।
ਉਹਦਾ ਵੱਧ ਜ਼ੋਰ ਲੱਗਿਆ ਵਾ।
ਮੈਂ ਕਿਹਾ ਜਿਹੜੀ ਟੀਮ ਸ਼ਾਹਕੋਟ ਦੀ ਆ, ਕੈਪਟਨ ਆ, ਉਹਨੂੰ ਫਿਕਰ ਕੋਈ ਨੀ ਗਾ, ਨਾ ਕੋਚ ਨੂੰ, ਉਹ ਵਿਚਾਰਾ ਟੈਨਸ਼ਨ ਲੈ ਆਉਂਦੇ ਆ।
ਫਿਕਰ ਤਾਂ ਕਿਉਂ ਨਹੀਂ, ਫਿਕਰ ਤਾਂ ਸਾਨੂੰ ਆਪਣਾ, ਸਾਨੂੰ ਐ ਹੁੰਦਾ ਨਾ ਆਪਣੇ ਮੋਢੇ ਤੇ ਭਾਰ ਚੱਕਣ ਦਾ ਵੱਧ ਸਵਾਦ ਰਹਿੰਦਾ ਸਾਨੂੰ।
ਹਾਂ। ਨਹੀਂ
ਮੋਢੇ ਤੇ ਭਾਰ ਚੱਕਣ ਦੇ ਗੋਡਾ ਨਹੀਂ ਹਜੇ ਠੀਕ। ਹੋ ਜਾਣਾ ਬਈ ਸੈੱਟ, ਆਹੀ 5-10 ਦਿਨ ਚ ਹੋ ਜਾਣਾ ਇਹਨੇ ਸੈੱਟ, ਇਹਦੀ ਸੱਟ ਨਹੀਂ ਹੈਗੀ।
ਠੀਕ ਹੈ। ਹਾਂ ਹਾਂ ਹਾਂ।
ਹੂੰ।
ਚੱਲ ਨਹੀਂ ਸਹੀ ਬਾਬੇ ਦਾ, ਚਲੋ ਹੁਣ ਠੀਕ ਕਰਕੇ ਤੇ ਹਾਂ, ਬਾਕੀ ਗਾਂ ਚਲੋ ਬਾਬਾ ਸੁੱਖ ਰੱਖੇ।
ਹਾਂ ਹੋ ਜਾਣਾ ਬਈ ਜਲਦੀ ਠੀਕ।
ਕਰੋਨਾ ਕਿੱਦਾਂ ਇੰਡੀਆ ਚ?
ਕਰੋਨਾ ਬਈ ਮੂਹਰੇ ਵੋਟਾਂ ਆ ਰਹੀਆਂ ਨੇ, ਹਟ ਗਿਆ ਹੁਣ ਤਾਂ। ਜਦ ਵੋਟਾਂ ਪੈ ਗਈਆਂ ਫਿਰ ਆ ਜਾਣਾ।
ਅੱਛਾ। ਚਲੋ ਐਤਕੀ ਫਿਰ ਹੋ ਜੂ ਸੀਜ਼ਨ ਕਬੱਡੀ ਦਾ।
ਕਬੱਡੀ ਦਾ ਸੀਜ਼ਨ ਵੋਟਾਂ ਵੋਟਾਂ ਕਰਾ ਲਈਏ, ਮੈਂ ਕਹਿੰਦਾ ਵਧੀਆ ਰਹਾਂਗੇ।
ਮੈਂ ਉਹਦੀ ਵੋਟਾਂ ਆ, ਖਬੀ ਮਾਰਤੀ ਆ ਵੋਟਾਂ।
ਹਾਂ ਉਹ ਤਾਂ ਹੀ ਮੈਂ ਕਹਿੰਦਾ ਉਦੋਂ ਵਿੱਚ ਵਿੱਚ ਮੁਕਾ ਲਾਂਗੇ, ਉਦੋਂ ਬਾਅਦ ਫੇਰ ਲੋਕਡਾਊਨ ਲੱਗ ਜਾਣਾ।
ਹਾਂ ਹਾਂ। ਨਹੀਂ ਉਹਦਾ ਹੁਣ ਤਾਂ ਠੀਕ ਹੈ, ਇੱਥੇ ਬਾਹਰ ਖੁੱਲ ਗਿਆ।
ਵੋਟਾਂ ਵਾਲਿਆਂ ਨੂੰ ਪੁੱਛ ਲਓ ਪਹਿਲਾਂ ਕਿ ਵੋਟਾਂ ਵਾਲਿਆਂ ਨੂੰ ਪੁੱਛ ਲਓ ਮਾੜਾ ਜਿਹਾ ਕਿ ਵੋਟਾਂ ਕਦੋਂ ਕੁ ਰੱਖਣੀਆਂ ਤੁਹਾਨੂੰ, ਅਸੀਂ ਮੈਚ ਰੱਖਣੇ ਨੇ।
ਪਰ ਉਹਦਾ ਯਾਰ ਔਖਾ ਬਹੁਤ ਹੋ ਗਿਆ ਨਾ, ਜਿੱਦਾਂ ਬਾਹਰ ਵੀ ਹੋਈ ਕਬੱਡੀ 3 ਸਾਲ। ਚਲੋ ਨਵੇਂ ਮੁੰਡਿਆਂ, ਚਲੋ ਪੁਰਾਣੇ ਜਿਹੜੇ ਹੈਗੇ ਆ ਲੰਮੇ ਟਾਈਮ ਖੇਡਦੇ ਠੀਕ ਆ, ਪਰ ਨਵੇਂ ਮੁੰਡਿਆਂ ਬਹੁਤ ਔਖਾ ਹੋ ਗਿਆ ਯਾਰ।
ਬਾਈ ਦੋ ਜਾਣੇ ਨੂੰ ਬਾਹਲਾ ਜ਼ਿਆਦਾ ਫਰਕ ਪੈ ਗਿਆ ਯਾਰ। ਜਿਹੜੇ ਨਵੇਂ ਮੁੰਡੇ ਤੇ ਜਿਨ੍ਹਾਂ ਦਾ ਟਾਈਮ ਤੀ ਹੁਣ ਆਇਆ ਸੀ, ਉਹਨਾਂ ਨੂੰ ਬਹੁਤ ਘਾਟਾ ਪੈ ਗਿਆ, ਤੇ ਜਿਨ੍ਹਾਂ ਦਾ ਟਾਈਮ ਚੱਲ ਰਿਹਾ ਸੀ ਉਹਨਾਂ ਨੂੰ ਵੀ ਘਾਟਾ ਪੈ ਗਿਆ।
ਹਾਂ
ਜਿਵੇਂ ਹੁਣ ਬਾਈ ਤੁਸੀਂ ਆ ਗਏ ਉੱਪਰਲੇ 40 ਸਾਲਾਂ ਵਾਲੇ ਚ, ਤੁਹਾਨੂੰ ਕੋਈ ਫਰਕ ਨਹੀਂ।
ਉਹ ਚਲੋ। ਅੱਛਾ,
ਤੁਸੀਂ 40 ਸਾਲਾਂ ਵਾਲੇ ਚ ਆ ਗਏ, ਤੁਹਾਨੂੰ ਕੋਈ ਫਰਕ ਨਹੀਂ ਆਇਆ।
ਅਜੇ ਨਹੀਂ ਆਏ ਪੁੱਤ, ਅਜੇ ਥੱਲੇ ਆ। ਨਹੀਂ ਜਾ ਕੇ ਚਲੋ ਕਬੱਡੀ
ਤੁਹਾਡੀ 2 ਸਾਲ ਹੋਰ ਬੰਦ ਰਹੇ ਜਾਏ।
ਨਹੀਂ, ਇਹਨਾਂ ਦੀ ਕੋਡੀ ਵਧ ਗਈ ਨਹੀਂ, ਸੱਟਾਂ ਕਰ ਲਈ ਮੁੰਡਿਆਂ ਨੇ।
ਨਹੀਂ ਹੋ ਗਿਆ ਨਾ, ਚਲੋ ਠੀਕ ਆ।
ਜੱਸਾ ਕਹਿੰਦਾ ਬੁੜੇ ਨੇ ਸੱਟਾ ਪੇਟਾ ਠੀਕ ਕਰ ਲਈ, ਇਹਨਾਂ ਦੀ ਕੌਡੀ ਵੱਧ ਗਈ ਕਹਿੰਦਾ ਹੋਰ।
ਅੱਛਾ, ਇਹ ਤਾਂ ਹੈ ਹਾਂ।
ਹਾਂ, ਸੱਟਾ ਠੀਕ ਕਰ ਲਈ ਕਹਿੰਦਾ।
ਬਾਕੀ ਇਹ ਮਿਹਨਤ ਆ, ਮਿਹਨਤ ਏਦਾਂ ਹੈਗਾ। ਚਲੋ ਸਾਡਾ ਸੀਗਾ ਐਂਡ ਵਾਲਾ ਟਾਈਮ ਆ ਹਨਾ, 2-3 ਸਾਲ ਗੈਪ ਪੈ ਗਿਆ ਨਾ।
ਹਾਂ।
ਚਲੋ ਮੈਂ ਉਹ ਕਹਿੰਦਾ ਆਪਣਾ ਕੋਈ ਚੱਕਰ ਨਹੀਂ ਨਾ, ਸੈੱਟ ਆ, ਪਰ ਨਵੇਂ ਮੁੰਡੇ ਜਿਹੜੇ ਨਵੇਂ ਮੁੰਡੇ ਵਿਚਾਰੇ ਉੱਠੇ ਆ, ਬਾਹਰ ਖੇਡਣ ਆਉਣਾ ਸੀਗਾ ਨਾ, ਉਹਨੂੰ ਹੌਸਲਾ ਬਹੁਤ ਹੋ ਜਾਂਦਾ।
ਹਾਂ ਬਈ, ਜਿਹਨੇ 2 ਸਾਲ ਚ ਬਾਹਰੇ ਆਉਣਾ ਸੀ, ਆਪਣਾ ਕੁਛ ਵੀ ਕਰਨਾ, ਨਾ ਕਮਾਉਣਾ ਸੀ ਪੈਸਾ ਆਪਾਂ, ਉਹ ਉਹਨਾਂ ਦਾ ਟਾਈਮ ਖਰਾਬ ਹੋ ਗਿਆ।
ਨਾ ਪੈਸੇ ਕਮਾਉਣੇ ਸੀ ਹਨਾ। ਹਾਂ ਲੈ, ਕਿਉਂਕਿ ਹੁਣ ਕਈ ਵਿਚਾਰੇ ਉਹਨਾਂ ਤੋਂ ਬਾਅਦ ਕਬੱਡੀ ਖੇਡਦਾ ਕੋਈ ਆ, ਉਹ ਸ਼ੌਂਕ ਨਾਲ ਕਬੱਡੀ ਖੇਡਦਾ ਵੱਡੇ ਘਰ ਦਾ, ਨਹੀਂ ਤਾਂ ਜਿਹੜੇ ਆਪਣੇ ਜਿਹੜੇ ਮੀਡੀਅਮ ਹੁੰਦੇ ਉਹੀ ਕਬੱਡੀ ਖੇਡਦੇ ਆ।
ਚਾਹ ਵੀ ਕੁਛ ਲਾ ਲਾ, ਤੇ ਸ਼ੌਂਕ ਹੀ ਆ ਖੇਡ ਦਾ, ਸਾਰਿਆਂ ਨੂੰ ਲੋੜ ਤਾਂ ਬਈ ਸਾਰਿਆਂ ਨੂੰ ਆ।
ਹਾਂ ਤੇ
ਸ਼ੌਂਕ ਵੀ ਫੇਰੇ ਪੂਰੇ ਹੁੰਦੇ ਨੇ ਜੇ ਆਪਾਂ ਨੂੰ ਗੇਮ ਤੋਂ ਚਾਰ ਪੈਸੇ ਬਣਦੇ ਨੇ।
ਮੈਂ ਦੱਸਿਆ ਵੀ ਦੂਜਾ ਜੇ ਆਪਾਂ ਖੇਡਾਂਗੇ ਬਾਹਰ ਹੌਸਲਾ ਹੁੰਦਾ ਜਿਹੜਾ ਬੰਦੇ ਨੂੰ ਹੁੰਦਾ ਹਾਂ ਮੈਂ ਬਾਹਰ ਜਾਇਆ।
ਹਾਂ, ਬਹੁਤ ਜ਼ਿਆਦਾ ਬਾਈ।
ਆਪਾਂ ਵੀ ਹੁਣ ਆਪਾਂ ਵੀ ਖੇਡਣ ਲੱਗੇ, ਆਪਾਂ ਵੀ ਜਦੋਂ ਬਾਹਰ ਨਾ ਜਾਂਦੇ ਤਾਂ ਆਪਾਂ ਵੀ ਕਹਿੰਦੇ ਘਰ ਦੇ ਕੰਮ ਕਰੋ, ਆਹ ਕਰ ਲਓ, ਉਹ ਕਰ ਲਓ।
ਜੇ ਪਲੇਅਰ 50% ਆ ਨਾ, ਜੇ ਬਾਹਰ ਦਾ ਟੂਰ ਲੱਗ ਜਾਏ ਨਾ, 50% ਇੱਕ ਲੱਖ ਦਾ ਅੱਪ ਹੋ ਜਾਂਦਾ, ਇੰਨਾ ਫਰਕ ਪੈ ਜਾਂਦਾ ਬਈ।
ਹਾਂ ਇਹ ਤਾਂ ਹੈ, ਹੌਸਲਾ ਹੁੰਦਾ ਘਰ ਦੇ ਸਪੋਰਟ ਕਰਦੇ ਆ, ਸਾਰੇ ਬੰਦਿਆਂ ਦੀ ਸਪੋਰਟ।
ਬਾਈ ਘਰਦਿਆਂ ਨੇ ਸਪੋਰਟ ਕਰਨੀ ਆ, ਅਗਲੇ ਨੇ ਕਿਹਾ ਹਾਂ ਮੁੰਡਾ ਬਾਹਰ ਖੇਡ ਕੇ ਆਇਆ, ਬਹੁਤ ਚੀਜ਼ ਦਾ ਫਰਕ ਪੈਂਦਾ। ਘਰ ਨੂੰ ਕੁਛ ਲੈ ਕੇ ਜਾਂਦਾ ਕੁਛ ਉਹਨੇ ਚ ਘਰਦਿਆਂ ਨੂੰ ਖੁਸ਼ ਆਉਂਦਾ, ਘਰ ਦਾ ਨੂਣ ਮਿਰਚ ਆਉਂਦਾ, ਉਹੀ ਘਰ ਦੇ ਨੂੰ ਹੋਰ ਕੀ ਚੀਜ਼ ਦਾ ਅਗਲਾ ਕਹਿੰਦਾ, ਫਿਰ ਅਗਲਾ ਘਰ ਦੇ ਵੀ ਜ਼ੋਰ ਲਾਉਂਦੇ ਨੇ ਖੇਡ ਖੇਡ।
ਹੁਣ ਆਪਾਂ ਸੀ ਹਾਂ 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 ਸਹੀ ਸਹੀ ਗੱਲ ਆ।
ਹਾਂ।
ਉਹ ਆਪਣਾ ਇਦਾਂ ਸੀਗਾ, ਆਪਾਂ ਕਿਹੜਾ ਘਰ ਦੇ ਕਹਿੰਦੇ ਕੰਮ ਕਰੋ, ਹੁਣ ਤਾਂ ਆਪਾਂ ਕਹਿੰਦੇ ਕੰਮ ਕਰੋ ਕੰਮ ਕਰੋ ਹਨਾ।
ਹਾਂ ਬਾਈ, ਚੱਲ ਅੱਜ ਤਾਂ ਦੇਖਿਆ ਨੀ ਆ ਟਾਈਮ, ਤੂੰ ਤਾਂ ਆਪਣੇ ਹੱਥੀਂ ਲੰਘਾਇਆ ਆ ਟਾਈਮ, ਜਾਂ ਘਰ ਦੇ ਕੰਮ ਕਹਿ ਦਿੰਦੇ।
ਤੇ ਲੈ ਲੈ ਨਹੀਂ ਬਹੁਤ ਸਟਰਗਲ ਬਹੁਤ ਕੀਤੀ।
ਉਹ
ਬਾਕੀ ਸ਼ੌਂਕ ਸੀਗਾ, ਸ਼ੌਂਕ ਇੱਥੇ ਲੈ ਆ।
ਇਹ ਤਾਂ ਹੈ ਬਾਈ, ਸ਼ੌਂਕ ਨਾਲ ਹੈ
ਹਾਂ
ਹਰ ਬੰਦੇ ਨੂੰ ਹੁੰਦਾ ਬਾਈ, ਧੱਕੇ ਨਾਲ ਕੋਈ ਨਹੀਂ ਕਿਸੇ ਨੂੰ ਬਣਾ ਸਕਦਾ, ਨਾ ਆਪਾਂ ਕਰ ਹੀ ਸਕਦੇ ਹਾਂ।
ਇਹ
ਆਖਰ ਤਾਂ ਆ ਕੇ ਮੁੱਲ ਮਿਹਨਤ ਦਾ ਪੈਣਾ ਬਾਈ, ਜਿੰਨੀ ਮਿਹਨਤ ਕਰ ਲਾਂਗੇ ਉਨੀ ਥੋੜੀ ਆ।
ਇਹ ਤਾਂ ਹੈ, ਬਾਕੀ ਸਭ ਉਹੀ ਗੱਲ ਆ, ਮਿਹਨਤ ਨਾਲ ਹੁਣ ਤੁਸੀਂ ਗਾਂਹ ਕਬੱਡੀ, ਮਿਹਨਤ ਵਾਲੀ ਕਬੱਡੀ ਆ।
ਬਾਈ ਕੁਛ ਵੀ ਲਾ ਲਓ, ਗਾਹਾਂ ਲਾ ਲਓ, ਪਿੱਛੇ ਲਾ ਲਓ, ਮਿਹਨਤ ਤਾਂ ਬਾਈ ਕਰਨੀ ਪੈਣੀ ਆ। ਕੋਈ ਵੀ ਕੰਮ ਲਾ ਲਓ ਆਪਾਂ, ਕੋਈ ਵੀ ਗੇਮ ਲਾ ਲਓ, ਕੋਈ ਕੰਮ ਲਾ ਲਓ, ਚਾਹੇ ਖੇਤੀ ਦਾ ਕੰਮ ਲਾ ਲਓ, ਮਿਹਨਤ ਕਰਨੀ ਪੈਣੀ ਆ ਬਾਈ।
ਨਹੀਂ ਉਹੀ। ਹਾਂ,
ਕਿਉਂਕਿ ਜਦੋਂ ਆਪਾਂ ਮਿਹਨਤ ਕਰਨੀ ਆ ਬਾਈ, ਫੇਰ ਇਹ ਪਰਮਾਤਮਾ ਯਾਦ ਆਉਂਦਾ, ਫੇਰ ਇਹ ਪਰਮਾਤਮਾ ਬਾਂਹ ਫੜਦਾ।
ਪਰ ਜਿੱਦਾਂ ਪਰ ਜਿਹਨਾਂ ਮਿਹਨਤ ਕੀਤੀ ਆ ਉਹ ਖੇਡਦੇ ਲੰਮਾ ਟਾਈਮ, ਜਿਹਨਾਂ ਮਿਹਨਤ ਨਹੀਂ ਕੀਤੀ ਉਹ ਪਿੱਛੇ ਯਾਰ 7-8 ਸਾਲ ਪਲੇਅਰ ਉੱਠਦੇ ਆ, ਸਾਲ ਦੋ ਸਾਲ ਖੇਡਦੇ ਆ, ਬਾਅਦ ਚ ਫੇਰ ਉੱਥੇ ਹੀ ਨਾ ਜਿੱਦਾਂ ਕਹ ਲਓ ਵੀ ਉਹ ਮਿਹਨਤ ਨਹੀਂ ਕਰਦੇ, ਥੋੜਾ ਜਿਹਾ ਗਲਤ ਬੰਦੇ ਹੱਥ 'ਚ ਚੜ੍ਹ ਜਾਂਦੇ ਆ।
ਹਾਂ, ਕੁਛ ਵੀ ਲਾ, ਹਾਂ ਉਹੀ ਚੱਕਰ ਆ। ਹਾਂ ਬਾਈ, ਕੁਛ ਵੀ ਸਮਝ ਸਕਦੇ ਆਪਾਂ।
ਅੱਛਾ ਬਾਈ, ਮੈਂ ਪੁੱਛਦਾ ਥੱਲੇ ਸੁਲਤਾਨ ਬਹੁਤ ਮੈਸੇਜ ਕਮੈਂਟ ਆ ਲੱਗੇ। ਇੱਕ ਬਾਈ ਪੁੱਛਦਾ, ਸੰਦੀਪ ਬਾਈ ਤੇਰੀ ਉਮਰ ਜ਼ਿਆਦਾ ਕਿ ਮੰਗੀ ਦੀ ਉਮਰ ਜ਼ਿਆਦਾ?
ਦੋਹੇ ਬੁੱਢੇ ਨੇ ਬਾਈ, ਮੈਂ ਦੱਸ ਦਿੰਦਾ। ਇੱਕ 42 ਦਾ, ਇੱਕ 40 ਦਾ, 2 ਸਾਲ ਦਾ ਫਰਕ ਆ ਦੋਵਾਂ ਦਾ।
ਇੱਕ ਆਪਣਾ ਭਰਾ ਆ ਗਿਆ ਸਿੱਧੂ ਪ੍ਰਨਾਮ। ਹਾਂ ਸਿੱਧੂ ਕਿਵੇਂ ਆ ਪ੍ਰਨਾਮ? ਕਹਿੰਦਾ ਸੁਲਤਾਨ ਦੀ ਮਿਹਨਤ ਬਹੁਤ ਜ਼ਿਆਦਾ। ਇਹਨੂੰ ਮੇਰੇ ਨਾਲ ਮਿਹਨਤ ਕਰਕੇ ਦੇਖ ਲਵੇ, ਠੀਕ ਆ, ਜਦੋਂ ਮਰਜ਼ੀ ਘੁਲ ਕੇ ਦੇਖ ਲਵੇ।
ਬਾਈ ਘੁਲ ਕੇ ਕੀ ਕਰਾਂਗੇ ਜੇ ਤੈਨੂੰ ਹਰਾਤਾ ਤਾਂ ਵੀ ਅਲੱਗ ਆ, ਬੁੱਢੇ ਬੰਦੇ ਨੂੰ ਹਰਾਤਾ।
ਮੰਨਾ ਸਿੱਧੂ ਮਹਾਰਾਜ ਵਾਲਾ ਆਪਣਾ ਵੀ
ਠੀਕ ਨਹੀਂ?
ਮੰਨੇ ਕਿੱਦਾਂ, ਕੀ ਹਾਲ ਆ? ਅੱਛਾ ਬਾਈ, ਮੰਗੀ ਮੈਨੂੰ ਛੋਟਾ ਬਾਈ, ਮੰਗੀ ਛੋਟਾ ਮੈਨੂੰ ਇਹ 8-9 ਮਹੀਨੇ, 10 ਮਹੀਨੇ, 7 ਇੰਨਾ ਛੋਟਾ ਬਾਈ ਮੈਨੂੰ।
ਹਾਂ।
ਇੱਕ ਵਾਲਾ ਕਮੈਂਟ ਆਇਆ, ਕਹਿੰਦਾ ਸੰਦੀਪ ਬਾਈ ਤਾਂ ਅਜੇ ਵੀ 25 ਦਾ ਲੱਗਦਾ। ਹਾਂ ਕਰਨ
ਉਹ ਬੱਸ ਕਰ ਬਾਈ, ਇਹ ਤਾਂ ਪਹਿਲਾਂ ਮਾਨ ਨਹੀਂ ਹੈਗੇ ਬਾਈ।
25 ਦਾ ਲੱਗਦਾ ਜੀ।
ਨੰਗਲਾ ਸੰਦੀਪ ਲਾ ਲਾ, ਹੋਰ ਦੋ ਚਾਰ ਪਲੇਅਰ ਲਾ ਲਾ ਬਾਈ, ਇਹ ਮਸਾਂ 26 ਟਪਾਏ ਨੇ, ਤੂੰ 25 ਦੇ ਲਿਆ, ਸਾਲ ਘਟਾਤਾ ਹੋਰ।
3 ਸਾਲਾਂ ਬਾਅਦ ਇੱਕ ਸਾਲ ਬਾਅਦ।
ਜੱਸਾ ਕਹਿੰਦਾ 3 ਸਾਲਾਂ ਬਾਅਦ ਇੱਕ ਸਾਲ ਵੱਧ ਆ।
ਨਹੀਂ ਇਹ ਜੰਗ ਆ ਬਾਈ।
ਜਿਵੇਂ ਵਰਲਡ ਕੱਪ ਨਹੀਂ ਹੋ ਕੇ ਹਟਿਆ, ਮੱਖੀ ਨੂੰ ਕਮੈਂਟਰ ਨੇ ਪੁੱਛ ਲਿਆ, ਪਤਾ ਨਹੀਂ ਕਿਹੜਾ ਕਮੈਂਟਰ ਸੀ ਉਹਦੇ ਏਰੀਏ ਦੀ, ਕਹਿੰਦਾ ਉਮਰ ਕਿੰਨੇ ਸਾਲ ਦੀ ਆ?
ਹਾਂ
ਮੱਖੀ ਕਹਿੰਦਾ ਉਰੇ ਆ ਗੱਲ ਦੱਸਾਂ ਤੈਨੂੰ, ਕਹਿੰਦਾ ਅੱਜ ਤੋਂ ਬਾਅਦ ਕਿਸੇ ਦੀ ਉਮਰ ਨਹੀਂ ਪੁੱਛਣੀ, ਪਲੇਅਰ ਦੀ ਉਮਰ ਹੁੰਦੀ ਆ 25, 26, 27 ਆ, ਤਿੰਨਾਂ ਤੋਂ ਜੋ ਮਰਜ਼ੀ ਬੋਲਦੇ।
ਹਾਂ।
ਕਹਿੰਦਾ ਤੇ ਪਲੇਅਰ ਦੀ ਉਮਰ ਨਹੀਂ ਪੁੱਛਣੀ, ਕਹਿੰਦਾ ਤਿੰਨਾਂ ਤੋਂ ਜਿਹੜੀ ਮਰਜ਼ੀ ਬੋਲਦਾ ਕਰ।
ਨਹੀਂ ਸਹੀ ਗੱਲ ਆ।
ਸਹੀ ਹੈ ਬਈ, ਉਮਰ ਲੱਗਦੀ ਨਹੀਂ ਹੈਗੀ ਤੂੰ ਤਾਂ ਜਮੀ 19, ਅਗਲੇ ਸਾਲ ਤੈਨੂੰ 21 ਸਾਲਾਂ ਦੇ ਖੜਾਉਣਾ ਸ਼ਾਹਕੋਟ ਚ।
ਹਾਂ, ਆਹ ਆਪਣਾ ਆ ਗਿਆ ਕੈਲੀ ਵਾਲਾ ਜੱਟ, ਇਹ ਆਪਣਾ ਬੱਲ ਭਰਾ ਨੀ ਗਾ? ਇਹ ਬਾਲਾ ਆਪਣਾ
ਕੈਲੀ ਵਾਲਾ ਜੱਟ ਬਾਈ ਮੈਨੂੰ ਸ਼ੋਅ ਨਹੀਂ ਹੋਏ ਮੈਚ ਇਹ।
ਕੈਲੀ ਵਾਲਾ ਜੱਟ, ਇਹ ਆਪਣਾ ਬੱਲ ਭਰਾ ਅਮਰੀਕਾ ਵਾਲਾ, ਕਹਿੰਦਾ ਕਦੋਂ ਆਉਣਾ ਇੰਡੀਆ ਦੇ? ਉਹ ਹੋ ਗਈ ਯਾਰ।
ਮੇਰਾ ਵੀ ਕਹਿੰਦਾ ਸੰਦੀਪ ਤੂੰ ਇਹਦੇ ਮੁੰਡਾ ਖੁੰਡਾ ਆ। ਹਾਂ ਵੀ ਬਈ ਖੁਸ਼ੀ ਨੇ ਖੇਡਣਾ ਨਹੀਂ ਕਲਸੀਆਂ, ਖੁਸ਼ੀ ਉਹਦਾ ਆਊਗਾ ਸੁਲਤਾਨ ਸੇ ਕਿ ਨਹੀਂ?
ਬਾਈ ਮੇਰੀ ਗੱਲ ਨਹੀਂ ਹੋਈ ਉਹਦੇ ਨਾਲ, ਸ਼ਾਇਦ ਆਵੇ ਉਹ। ਮੈਂ ਦੱਸਿਆ ਬਾਈ ਘੁੰਮਣ ਗਿਆ ਹੋਇਆ, ਉਹਨੇ ਉਧਰੋਂ ਆ ਕੇ ਮੈਨੂੰ ਲੱਗਦਾ ਅੱਜ ਕੱਲ੍ਹ ਚ ਬੰਬੇ ਨੂੰ ਵੀ ਜਾਣਾ ਡਾਕਟਰ ਦੇ।
ਅੱਛਾ ਹਾਂ ਬਾਲੀ ਆਪਣਾ, ਹਾਂ ਬਾਲ ਸਾਹਿਬ ਕਿੱਦਾਂ ਅਮਰ ਬਾਲ ਆਪਣਾ ਸੁਲਤਾਨ ਅਮਰੀਕਾ ਇੱਥੋਂ ਇੰਡੀਆ ਆ ਗਿਆ ਤੇ ਹੁਣ ਮੂਵ ਹੋ ਗਿਆ
ਅੱਛਾ ਬਾਈ, ਇੰਡੀਆ ਨੂੰ ਮੂਵ ਹੋ ਗਿਆ
ਆਪਣਾ, ਇੰਡੀਆ ਮੂਵ ਹੋ ਗਿਆ। ਬਸ ਦੇਖ ਲਾ ਲੋਕੀ ਇੱਥੋਂ ਜਾਂਦੇ ਆ ਅਮਰੀਕਾ ਨੂੰ, ਤਾਂ ਉਹ ਇੰਡੀਆ ਆ ਗਿਆ ਸਿਟੀਜ਼ਨ ਲੈ ਕੇ, ਸਿਟੀਜ਼ਨ ਉਹਦੇ ਕੋਲ ਆ।
ਬਾਈ। ਫਿਰ ਜੇ ਤੈਨੂੰ ਨਹੀਂ ਇੰਨਾ ਉਹ ਲੱਗਦਾ ਸਾਨੂੰ ਦੇ ਦੇ ਵੀ ਯਾਰ, ਅਸੀਂ ਰਹਿ ਲੈਂਦੇ ਉੱਥੇ।
ਬਸ ਸਾਹਿਬ ਜਦੋਂ ਆਹ ਆਪਣਾ ਪਾਸਪੋਰਟ ਦੇ ਦਿਓ ਸੁਲਤਾਨ ਨੂੰ ਹਨਾ,
ਹੋਰ ਕਿ ਨਹੀਂ ਬਾਈ, ਜਿਹੜਾ ਤੇਰਾ ਪਾਸਪੋਰਟ ਆ ਉਹਦੇ ਮੈਂ ਕਹਿੰਦਾ ਵੱਧ ਨਜ਼ਾਰੇ ਨੇ ਹਨਾ।
ਪਾਸਪੋਰਟ ਦੇ ਹੁੰਦਾ ਇੰਗਲੈਂਡ ਆ ਕੰਟਰੀ ਆ, ਸਾਰੇ ਵਰਲਡ ਤੇ ਰਾਜ ਕੀਤਾ।
ਹੋਰ ਕਿ ਨਹੀਂ ਬਾਈ, ਟਿਕਟ ਜੀ ਲੈ ਜਾਂਦਾ, ਚੜ ਜਾਣਾ ਇੱਧਰ, ਪਹਿਲਾਂ ਮੱਥਾ ਐਮਬੈਸੀ ਨਾਲ ਮਾਰਨਾ ਪੈਂਦਾ, ਫਿਰ ਇੰਟਰ ਪੈਂਦਾ ਉਹਨੂੰ, ਸੇਮ ਰੈਸਲਿੰਗ ਕਬੱਡੀ।
ਪਰ ਸੁਲਤਾਨ ਤੁਸੀਂ ਮੱਥਾ ਕੁਛ ਨਹੀਂ ਮਾਰਿਆ ਤੁਹਾਨੂੰ ਯਾਰ, ਹੁਣ ਕਬੱਡੀ ਆ ਨਾ ਘਰੇ ਬੈਠੇ ਵਿੱਚ ਮਿਲਦੇ ਆ ਪਤਾ।
ਆਹ ਫਰਕ ਤਾਂ ਹੈਗਾ ਬਈ ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ।
ਮੱਥਾ ਮੈਂ ਮਾਰਿਆ, ਮੱਥਾ ਹੀ ਮਾਰਿਆ ਨਾ।
ਹਾਂ ਬਾਈ, ਜਿਹੜੇ ਦਿੱਲੀ ਜਾਂਦਾ ਬਾਈ, ਮੈਂ ਬਾਪੂ ਵੀ ਦੇਖਿਆ ਦਿੱਲੀ ਜਾਂਦਾ, ਜਦ ਅੱਗੇ ਬਾਪੂ ਇੰਗਲੈਂਡ ਗਿਆ ਨਾ, ਕਈ ਵਾਰ ਦਿੱਲੀ ਜਾਂਦਾ, ਦਿੱਲੀ ਇੰਟਰਵਿਊ ਹੁੰਦੀ ਤੇ ਫਿਰ ਵੀ ਜੇ ਲੱਗਦੇ ਤੇ ਜਿਹੜਾ
2000 ਪਤਾ ਮੈਂ 2002 ਦੇ ਗੇੜੇ ਮਾਰੇ, 2003 ਚ ਬਹੁਤ ਗੇੜੇ ਮਾਰੇ ਨਾ।
ਹੈ ਬਾਈ।
2002 ਦੇ ਗੇੜੇ ਮਾਰੇ 7-8, 2003 ਚ ਗੇੜੇ ਮਾਰੇ 10 ਗੇੜੇ, ਵੀਜ਼ਾ ਲੱਗਾ ਦੋਸਤਾਂ ਮੇਰਾ।
ਹਾਂ ਹਾਂ ਹਾਂ
ਫਿਰ 2004 ਚ ਮੈਂ 11 12 ਗੇੜੇ ਮਾਰੇ ਹਨਾ।
ਹਾਂ
ਇੰਗਲੈਂਡ ਵੀ ਸੀਗੇ ਪੇਪਰ ਉਦੋਂ ਸੀਗੇ ਫਿਰ ਕੈਨੇਡਾ ਤੋਂ। ਇੰਗਲੈਂਡ ਵਾਲੇ ਕਹਿੰਦਾ ਵੀ ਚੱਲ ਜਾਓ ਹਨਾ, ਦਿੱਲੀ ਚਾਲੂ ਕੱਲ੍ਹ ਨੂੰ ਪੇਸ਼ ਹੋਣਾ। ਉੱਥੇ ਜਾਣਾ, ਉੱਥੇ ਬਸ ਖੱਜਲ ਖੁਆਰੀ ਘਰੇ ਆ ਜਾਣਾ। ਰਾਤ ਨੂੰ ਸੁੱਤੇ ਹੋਣਾ 10 ਵਜੇ ਤੇ ਫਿਰ ਡਾਂਟੋ ਵਾਲਾ ਫੋਨ ਆ ਜਾਣਾ, ਸੰਦੀਪ ਗੱਲ ਹੋ ਗਈ ਉੱਥੇ ਮੈਸੇਜ ਹੁਣੇ ਤੁਰ ਪਓ ਹਨਾ, ਸਵੇਰ ਨੂੰ ਪੇਸ਼ ਹੋਣਾ।
ਹਾਂ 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 ਹਾਂ
ਚਲੋ ਜੀ ਉੱਥੇ ਸੁੱਤੇ ਉੱਠਣਾ, ਸਾਈਕਲ ਸ਼ਹਿਰੋਂ ਬੱਸੇ ਬਹਿਣਾ, ਚੱਲ ਦਿੱਲੀ ਹਨਾ।
ਹਾਂ
ਸਵੇਰ ਨੂੰ ਉੱਥੇ ਜਾਣਾ, ਉੱਥੇ ਫੇਰ ਕੁਛ ਮੂਹਰੇ ਕੁਛ ਨਹੀਂ।
ਹਾਂ
ਫੇਰ ਇੰਗਲੈਂਡ ਵਾਲਿਆਂ ਨੇ ਫੋਨ ਕਰ ਦੇਣਾ ਵੀ ਗੱਲ ਹੋ ਗਈ ਆਪਣੀ ਉੱਥੇ ਵੀ ਤੁਸੀਂ ਪਾਸਪੋਰਟ ਜਮ੍ਹਾਂ ਕਰਾਉਣੇ ਆ, ਉੱਥੇ ਬੋਲੇ ਕੁਛ ਨਹੀਂ ਬਾਬਾ।
ਹਾਂ। ਬਾਈ ਕੋਈ ਚੱਕਰ ਨਹੀਂ, ਤੂੰ ਕਰ ਲੈ ਗੱਲ ਹੁਣ ਇੰਗਲੈਂਡ ਐਮਬੈਸੀ ਨਾਲ। ਜੇ 10 12 ਦਿੱਲੀ ਦੇ ਚੱਕਰ ਮਾਰੇ ਹੋਣੇ, ਅਸੀਂ ਮਾਰੇ ਹੋਣੇ ਜੇ ਲਾਲ ਪਾਸਪੋਰਟ।
ਇਹ 10 12 ਨਹੀਂ, 10 12 ਨਹੀਂ ਮਿਲਦਾ ਭਲਾ ਪਾਸਪੋਰਟ।
ਤੇ ਸਗਾਂ ਡਟਾਉਨ ਕਰ ਲਾਂਗੇ ਅਸੀਂ ਤਾਂ ਨੱਕ ਰਗੜਦੀ ਜਾਲਾਂ ਵਗ ਜਾਂਗੇ।
ਦੱਸਾਂ ਦੱਸਾਂ ਦਿੱਲੀ ਚੱਲ ਜੂ, ਤੁਰ ਕੇ ਚੱਲ ਜੂਗਾ, ਬੈਠਕਾਂ ਮਾਰ ਚੱਲ ਜੂਗਾ।
ਤੂੰ 12 ਵਾਰ ਗਿਆ ਸੀ, 24 ਵਾਰ ਵਗ ਜਾਂਗੇ ਬਾਈ, ਪੁੱਛ ਲਾ ਉਹਨਾਂ ਨੂੰ।
ਨਹੀਂ ਉਹ ਤਾਂ ਸਹੀ ਗੱਲ ਆ, ਹੁਣ ਤਾਂ ਘਰੇ ਬੈਠੇ ਵੀਜ਼ੇ ਮਿਲਦੇ ਯਾਰ ਕਬੱਡੀ ਦਾ ਬਹੁਤ ਸੌਖਾ ਹੋ ਗਿਆ।
ਜੱਸਾ ਪਾਸਪੋਰਟ ਤੇ ਲਾਲ ਰੰਗ ਕਰ ਦੇਣਾ, ਅੱਗੇ ਲਾਲ ਕਰ ਦੇਣਾ ਪਾਸਪੋਰਟ ਹਸਪੀਟਲ।
ਤੇ ਚਲੋ ਬਾਕੀ ਜਿਹਦਾ ਜਿੱਥੇ ਕੁਛ ਦਾਣਾ ਪਾਣੀ ਕੋਈ ਨਹੀਂ, ਜਿਹਦਾ ਤੁਸੀਂ ਕਿਤੇ ਹੋਰ ਤੁਹਾਡਾ ਹੋਵੇ ਦਾਣਾ ਪਾਣੀ।
ਇਹ ਤਾਂ ਹੈ ਬਾਈ, ਜਿਹਦਾ ਜਿੱਥੇ ਲਿਖਿਆ ਦਾਣਾ ਪਾਣੀ ਚੁਗ ਲੈਣਾ। ਫੇਰ ਵੀ ਬਹੁਤ ਵਧੀਆ ਬਾਬੇ ਨਾਨਕ ਨੇ ਕਿਸਮਤ ਦਿੱਤੀ ਆ, ਨਜ਼ਾਰੇ ਲੈਂਦੇ ਆ ਪਰਮਾਤਮਾ ਦੇ ਸਿਰ ਪੜਦੇ।
ਪਰ ਲੁੱਦੜ ਲੁੱਦੜ ਬਹੁਤ ਮਿਸ ਕਰਦਾ ਵੈਨਕੂਵਰ, ਕੈਨੇਡਾ ਤੇ ਅਮਰੀਕਾ।
ਉਹ ਬਾਈ ਉਹਨੂੰ ਤਾਂ ਖਾਣਾ ਨਹੀਂ ਮਿਲ ਰਿਹਾ ਪੂਰਾ।
ਖਾਣਾ, ਹਾਂ। ਕਹਿੰਦਾ ਸੀ ਬਾਈ।
ਖਾਣਾ, ਉਹ ਖੁਰਾਕ ਨਹੀਂ ਮਿਲ ਰਹੀ ਅਜੇ ਸਰੀਰ ਨੂੰ।
ਹਾਂ, ਹੁਣ ਵੀ ਆਹ ਕਹਿੰਦਾ ਨਾ ਹੁਣੇ ਮੈਚ ਉੱਥੇ।
ਹਾਂ।
ਕਹਿੰਦਾ ਨੰਗਾ ਵਾਲਾ ਕਦੋਂ ਮੈਚ ਹੋ ਰਹੇ ਆ?
ਬਾਈ ਕੋਲ ਤਾਂ ਪਰ ਵੀਜ਼ਾ ਹੈਗਾ ਮੈਨੂੰ।
ਮੈਂ ਕਿਹਾ ਹੈਗਾ ਉਹਦੇ ਕੋਲ, ਹੈਗਾ।
ਉਹ ਤਾਂ ਹੈਗਾ ਬਾਈ ਕੋਲ ਵੀਜ਼ਾ
ਉਹ ਤਾਂ ਵੇਟ ਕਰਦਾ।
ਹੈ।
ਹਾਂ।
ਹਾਂ ਹਾਂ।
ਕਹਿੰਦਾ ਮੈਂ ਤਾਂ ਬਾਈ ਜਾ ਕੇ 10 ਦਿਨ ਉਹੀ ਖਾਊਂ ਸਟੇਕ।
ਸਟੇਕ ਮਗਰ ਬਹੁਤ ਪੈਂਦਾ।
ਹਾਂ, ਮੈਂ ਚਲੋ ਬਾਬਾ ਕਿਰਪਾ ਕਰੇ ਕਬੱਡੀ ਖੁੱਲੇ ਹੋਵੇ ਨਾ।
ਖੁੱਲ ਜਾਣੀ ਹੈ ਬਾਈ ਕਬੱਡੀ। ਅਰਦਾਸਾਂ ਬਹੁਤ ਚੱਲਦੀਆਂ ਨੇ ਲੋਕਾਂ ਦੇ, ਦੇਖਣ ਵਾਲੇ ਵੀਰਾਂ ਦੀਆਂ ਬਹੁਤ ਅਰਦਾਸਾਂ ਚੱਲ ਰਹੀਆਂ ਨੇ ਕਿ ਕਬੱਡੀ ਖੁੱਲੇ।
ਹਾਂ, ਨਹੀਂ ਸਾਡੇ ਇੱਥੇ ਇੰਗਲੈਂਡ ਵੀ ਸ਼ਾਇਦ ਚਲੋ ਐਤਕੀ ਨਹੀਂ, ਗਾਂਹ ਕਬੱਡੀ ਹੋ ਜਾਣੀ ਇੱਥੇ ਹੁਣ।
ਇੰਗਲੈਂਡ।
ਕਮੇਟੀ ਹਾਂ ਨਵੀਂ ਬਣਨੀ ਹੈ, ਇਕੱਠੇ ਹੋ ਗਏ ਹੁਣ। ਚਲੋ ਬਾਬਾ ਸੁੱਖ ਰੱਖੇ। ਤੁਹਾਨੂੰ ਪਤਾ ਇੱਥੇ ਨੁਕਸਾਨ ਪਲੇਅਰਾਂ ਦਾ ਹੁੰਦਾ ਤੇ ਯਾਰ ਕਬੱਡੀ ਦਾ ਹਨਾ। ਤੇ
ਇਹ ਤਾਂ ਹੈ ਬਾਈ, ਸਿਆਸਤ ਬਾਈ ਲਾ ਲਾ, ਨੁਕਸਾਨ ਤਾਂ ਪਲੇਅਰ ਦਾ ਹੀ ਹੋਣਾ।
ਹਾਂ, ਨਹੀਂ ਹੁਣ ਇੱਥੇ ਲੋਕੀ ਨਾ ਵੀ ਜਿੱਦਾਂ ਬੜੀ ਵੇਟ ਕਰਦੇ ਆ ਕਬੱਡੀ ਦੀ। ਹੁਣ ਬਾਬਾ ਸੁੱਖ ਤੇ ਗਾਂਹ ਅਗਲੇ ਸਾਲ ਕਬੱਡੀ ਹੋ ਜੂਗੀ। ਕਿਉਂ ਇੰਗਲੈਂਡ ਵੀ ਨਵੇਂ ਮੁੰਡੇ ਬਹੁਤ, ਜਿਹੜਾ ਨਵਾਂ ਮੁੰਡਾ ਇੱਥੇ ਆਉਂਦਾ ਪਹਿਲਾਂ, ਉੱਥੇ ਉਹਦੀ ਚਾਂਸ ਬਹੁਤ ਹੁੰਦਾ।
ਬਾਈ ਫੇਰ ਵੀ ਪਤਾ ਕੀ ਚੱਕਰ ਦੀ, ਘੱਟੋ ਘੱਟ ਮੈਂ ਕਹਿੰਦਾ ਇੰਗਲੈਂਡ, ਮੈਨੂੰ ਬਹੁਤਾ ਤਾਂ ਪਤਾ ਨਹੀਂ, ਪਰ 100 ਪਲੇਅਰ ਜਾਂਦਾ ਸੀ ਇੰਗਲੈਂਡ ਹਨਾ।
100 120 ਪੱਕਾ। ਹਾਂ, ਉਹ ਚੋਂ ਇੱਥੇ ਨਾ ਇੱਥੇ ਟੀਮਾਂ ਬਹੁਤ ਜ਼ਿਆਦੀਆਂ ਹੁੰਦੀਆਂ ਨਾ।
100।
ਹੁਣ ਕੈਨੇਡਾ ਕੈਨੇਡਾ ਆ ਜਾਂਦੀ ਕਰੀਮ।
ਹਾਂ, 100 100 ਪਲੇਅਰ ਕੈਨੇਡਾ ਵਗ ਜਾਂਦੇ ਸੀ।
ਹਾਂ, ਤੇ
ਉਹਦੇ ਨਾਲ ਬਾਈ ਬਹੁਤ ਫਰਕ, ਕਿੰਨੇ ਪਲੇਅਰ ਚਲੇ ਜਾਂਦੇ।
ਇੱਥੇ ਇਦਾਂ ਇੱਥੇ ਜਿਹੜਾ ਸਾਲਾ ਇੰਗਲੈਂਡ ਜਿਹੜਾ ਨਵਾਂ ਮੁੰਡਾ ਖੇਡਣਾ ਇੱਥੇ ਆਉਂਦਾ ਸੀ ਪਹਿਲਾਂ ਇੱਥੇ, ਉਹਨੂੰ ਜਿੱਦਾਂ ਕਹ ਲਓ ਵੀ ਟੀਮਾਂ ਨਾ ਇੱਥੇ ਹੁੰਦੀਆਂ ਬੈਲੈਂਸ ਟੀਮਾਂ, ਦੋ ਚਾਰ ਟੀਮਾਂ ਤਗੜੀਆਂ ਬਣਦੀਆਂ ਹੁੰਦੀਆਂ ਸੀਗੀਆਂ।
ਹਾਂ।
ਤੇ ਨਵੇਂ ਮੁੰਡੇ ਨੂੰ ਮੌਕਾ, ਆਪਣੀਆਂ ਪਰਫਾਰਮੈਂਸ ਦੇਣ ਦਾ ਮੌਕਾ ਬਹੁਤ ਵਧੀਆ ਮਿਲ ਜਾਂਦਾ ਸੀ ਇੱਥੋਂ, ਜਦੋਂ ਹਾਈਲਾਈਟ ਹੋ ਜਾਂਦਾ ਮੁੰਡਾ।
ਹਾਂ ਬਾਈ, ਫਰਕ ਤਾਂ ਪੈਂਦਾ। ਉਹੀ ਗੱਲ ਹੋ ਗਈ ਆਪਣੀ ਪਹਿਲਾਂ ਜਿਹੜੀ ਆਪਾਂ ਕਰਦੇ ਤੇ, ਬਾਹਰ ਜਾਣ ਨਾਲ ਬਹੁਤ ਫਰਕ ਪੈਂਦਾ।
ਹਾਂ, ਇੰਗਲੈਂਡ ਦੀ ਕਬੱਡੀ ਬੰਦ ਹੋਣਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਨਵੇਂ ਮੁੰਡਿਆਂ ਦਾ।
ਹਾਂ, ਬਹੁਤ ਜ਼ਿਆਦਾ। ਚਲੋ ਪ੍ਰਮਾਤਮਾ ਕਿਰਪਾ ਰੱਖੇ, ਹੁਣ ਖੁੱਲ ਜੇ।
ਆਹ ਚਲੋ ਹੁਣ ਵੀ ਚਲੋ ਬਾਬਾ ਸੁੱਖ ਰੱਖੇ। ਨਹੀਂ ਹੁਣ ਐਤਕੀ ਇੱਥੇ ਮੈਂ ਕਿਹਾ ਰੱਖੀ ਮੀਟਿੰਗ ਉਹਨਾਂ ਕਰਕੇ ਤੇ ਗਾਂਹ ਨਵੀਂ ਕਮੇਟੀ ਬਣ ਗਈ
ਹਾਂ।
ਤੇ ਗਾਂਹ ਫੇਰ ਇਕੱਠੇ ਹੋਣਗੇ ਮੈਚ।
ਹੂੰ।
ਹਾਂ।
ਹੁਣ ਆਇਆ ਡਾਕਟਰ ਦੇ?
ਹਾਂ ਬਾਈ, ਮੈਂ ਡਾਕਟਰ ਤੇ ਦਿਖਾ ਲਾਂ ਗੋਡਾ। ਠੀਕ ਹੈ ਫਿਰ।
ਚੱਲ ਠੀਕ ਹੈ, ਕਰ ਵੇ।
ਠੀਕ ਹੈ ਬਾਈ, ਕੱਲ ਮੇਰੇ ਸਾਰੇ
ਇਹਦਾ ਕਰਕੇ ਤੇ ਕਰ, ਚੱਲ ਤੂੰ ਫਿਰ ਕਰਦੇ, ਮੈਂ ਫੇਰ ਕਰਕੇ ਦੋ ਗੱਲਾਂ ਬਾਤਾਂ ਕਰਾਂਗੇ ਫਿਰ।
ਓਕੇ ਬਾਈ, ਸਤਿ ਸ਼੍ਰੀ ਅਕਾਲ।
ਆਪਣਾ ਦੂਜਾ ਮੰਗਾ ਉਸਤਾਦ ਆ ਗਿਆ, ਮੰਗਾ ਮਿੱਠਾ ਬੜੀ ਹਵਾ।
ਸਤਿ ਸ਼੍ਰੀ ਅਕਾਲ ਮੰਗੇ ਬਾਈ, ਹੋਰ ਵਧੀਆ ਬਾਈ, ਠੀਕ ਠਾਕ?
ਆ ਲੈ ਉਹ ਹੱਥ ਮੰਗਾ ਲੁਕਿੰਗ ਯੰਗ ਸੰਦੀਪ ਬ్రో, ਮੰਗਾ ਉਸਤਾਦ ਕਹਿੰਦਾ ਯੰਗ, ਠੀਕ ਆ।
ਨਹੀਂ ਬਾਈ, ਪੱਕੀ ਗੱਲ ਸੁਣ ਬਾਈ, ਬਾਈ ਨੇ ਵੀ ਕਹਿਣਾ, ਬਾਈ ਵੀ ਤੁਹਾਡੇ ਵਾਲੀ ਲਾਈਨ 'ਚ ਆ ਗਿਆ ਨਾ ਮੰਗਾ ਬਾਈ।
ਹਾਂ, ਤੇ ਉਹ ਵੀ ਯੰਗ ਹੀ ਆ।
ਹਾਂ ਬਾਈ, ਤੁਹਾਡੇ ਵਾਲੀ ਲਾਈਨ 'ਚ ਆ, ਮੈਂ ਕਹਿੰਦਾ ਉਹ ਵੀ 26 ਆਉਣਾ।
ਆਹੋ ਤੂੰ ਨਹੀਂ, ਉਹਦਾ ਉਸਤਾਦ ਇਹ ਗੱਲ ਆ ਵੀ ਮੰਗੇ ਦਾ ਨਾ ਵੀ ਚਲੋ ਮੇਰੇ ਦੇ ਟਾਈਮ ਜਦੋਂ ਮੈਂ ਖੇਡਣ ਲੱਗਾ ਉਦੋਂ ਜਾਂ ਮੈਨੂੰ ਪਹਿਲਾਂ ਉਸਤਾਦ ਸੀਨੀਅਰ ਮੈਨੂੰ ਜਦੋਂ 7 ਸਾਲ ਹੋ ਗਏ ਹਨਾ, ਪਰ ਉਹ ਬੰਦੇ ਉਹ ਵੀ ਯਾਰ ਜਿੱਦਾਂ ਐਡੀ ਬੋਡੀ ਵੱਡੀ ਲੈ ਕੇ ਨਾ ਇੰਨਾ ਟਾਈਮ ਫਿੱਟ, ਉਹ ਬੰਦੇ ਦੀ ਫਿਟਨੈਸ ਦੇਖ ਲਾ ਤੂੰ, ਅੱਜ ਵੀ ਉਦਾਂ ਹੀ ਆ।
ਬਾਈ ਮਿਹਨਤ ਆ ਨਾ ਬਾਈ, ਹੁਣ ਪੁਰਾਣੇ
ਨਹੀਂ, ਮਿਹਨਤ ਪੱਕੀ ਆ,
ਪਲੇਅਰ ਬਾਈ, ਤੁਹਾਡੇ ਜਿਹੜੇ ਬੈਚ ਦੇ ਪਲੇਅਰ ਨੇ ਸਾਰੇ ਫਿੱਟ ਨੇ, ਜਿੰਨੇ ਆਪਾਂ ਲਾ ਲਈਏ।
ਪਰ ਅਸਲ ਹੈਗਾ ਨਾ ਚੱਕਰ ਚੀਜ਼ ਆ ਜਿੱਦਾਂ ਨਾ ਦੇਖੋ ਚਾਹੇ ਮੈਂ ਵੀ ਆ ਨਾ, ਮੈਂ ਵੀ ਆ, ਪਰ ਉਹ ਮੰਗੇ ਉਸਤਾਦ ਦੀ ਇਹ ਆ ਵੀ ਬੋਡੀ ਵੱਡੀ ਆ ਨਾ, ਉਹਨੂੰ ਇੰਨੇ ਟਾਈਮ ਦੇ ਲਾ ਵੀ 2002-3 ਚ ਮੈਂ ਤੂੰ ਯਾਰ ਢੰਡੋਵਾਲ ਲੱਗਾ ਸਾਡਾ, ਮੈਂ ਲੱਗਾ ਸੀ, ਮੈਂ ਨਵਾਂ ਨਵਾਂ ਸੀਗਾ, ਮੰਗੇ ਦਾ ਪੂਰਾ ਨਾਂ ਸੀਗਾ, ਪੂਰਾ ਨਾਂ ਸੀ।
ਹਾਂ ਵੱਡੀ ਆ ਬਾਈ। ਹਾਂ ਹਾਂ।
ਤੇ ਉੱਥੇ ਸਾਡਾ ਲੱਗਾ ਸੀ ਮੈਚ ਮੰਗੇ ਨਾਲ, ਉੱਥੇ ਮੈਂ ਲਾਇਆ ਜੱਫਾ ਲਾ ਕੇ ਜਿੱਦਾਂ ਉਹਦਾ ਏਡਾ ਵੱਡਾ ਨਾਂ ਸੀਗਾ ਵੀ ਮੰਗੇ ਉਸਤਾਦ ਨੂੰ ਜੱਫਾ ਲਾ ਕੇ ਮੇਰਾ ਨਾਂ ਹੋ ਗਿਆ ਸੀ।
ਅੱਛਾ ਬਾਈ। ਹਾਂ
ਜੇ ਆਪਾਂ ਵਧੀਆ ਪਲੇਅਰ ਨੂੰ ਵੱਡੇ ਨੂੰ ਜੇ ਉਹਦਾ ਨਾਂ ਸੀਗਾ ਹਨਾ, ਆਪਣਾ ਨਾਂ ਹੋਇਆ, ਪਰ ਅਗਲਾ ਉਹ ਟਾਈਮ ਕਿਤੇ ਕਰਦਾ ਅੱਜ ਕਰ ਲਾ, ਉਦਾਂ ਹੀ ਬੋਡੀ ਉਹਦੀ ਬੰਦੇ ਦੀ ਮਿਹਨਤ ਆ।
ਹੂੰ। ਹਾਂ ਬਾਈ, ਉਹਦੀਆਂ ਹੁਣ ਕੱਪ ਚ ਆਏ ਨੇ ਆਪਣੇ, ਕੌਡੀਆਂ ਪੂਰੀਆਂ ਬਾਈ ਨੇ ਠੋਕੇ ਪਾਈਆਂ ਨੇ।
ਦੂਜੀ ਗੱਲ ਇਹ ਵੀ ਆ ਹਨਾ, ਜਿਹੜੇ ਲੋਕੀ ਕਹਿੰਦੇ ਹਾਂ ਉਹ ਚੰਗਾ ਬੜਾ ਜਿੱਦਾਂ, ਪਰ ਉਹ ਬੰਦੇ ਇਦਾਂ ਹੁੰਦੇ ਵੀ ਜੇ ਕੋਈ ਗਲਤ ਬੰਦਾ ਚੀਜ਼ ਕਰਦਾ ਉਹ ਬੰਦਾ ਲੰਮਾ ਟਾਈਮ ਚੱਲਦਾ ਹਨਾ।
ਹਾਂ ਬਾਈ।
ਹਾਂ, ਉਹ ਅੱਜ ਵੀ ਬੰਦਾ ਮਿਹਨਤ ਦਾ ਪੱਕਾ, ਅੱਜ ਵੀ ਪੂਰਾ ਫਿੱਟ ਆ।
ਹਾਂ ਬਾਈ, ਮੈਂ ਦੇਖੇ ਨੇ ਵੀਡੀਓ ਕਈ ਵਾਰ ਇੰਸਟਾਗ੍ਰਾਮ ਤੇ ਪਾਉਂਦੇ ਹੁੰਦੇ ਨੇ ਬਾਈ, ਸਾਰੀਆਂ ਉਹੀ ਵੇਟ ਲਿਫਟ ਵਾਲੀਆਂ ਸਾਰੀਆਂ ਪੂਰੀਆਂ ਉਹ ਹੁੰਦੇ ਆ ਜੀ।
ਹਾਂ, ਮੈਂ ਦੱਸਿਆ ਵੀ ਆਪਾਂ ਸਗੋਂ ਮੈਂ ਆਪਾਂ ਲੇਜੀ ਹੋਈਦਾ ਸਾਡੇ ਜਾਂ ਕੱਲ੍ਹ ਨੂੰ ਕਰ ਲਾਂਗੇ ਮਿਹਨਤ, ਪਰ ਉਹ ਬੰਦਾ ਉਹਨੂੰ ਸਲਾਮ ਆ, ਮਿਹਨਤ ਦਾ ਪੱਕਾ। ਚੱਲ ਸਲਾਮ, ਤੂੰ ਜਾ ਕੇ ਡਾਕਟਰ ਦੇ ਲੇਟ ਹੋਏ ਨਾ।
ਠੀਕ ਹੈ ਬਾਈ, ਸਾਰਾ ਫਿਰ ਲੇਟ ਹੁੰਦਾ।
ਚੱਲ ਕੋਈ ਨੀ, ਕੱਟ ਤੂੰ ਉੱਧਰੋਂ ਕੱਟ ਦੇ।
ਓਕੇ ਬਾਈ।
ਹਾਂਜੀ ਮਿੱਤਰੋ, ਕੀ ਹਾਲ ਚਾਲ, ਠੀਕ ਠਾਕ? ਚਲੋ ਅੱਜ ਵਿਹਲੇ ਸੀ, ਮੈਂ ਚੱਲ ਸਰਦਾਰ ਨਾਲ ਗੱਲਾਂ ਬਾਤਾਂ ਕਰਦੇ ਆ। ਗੱਲਾਂ ਤਾਂ ਚਲੋ ਮੈਂ ਹੋਏ ਲਾਈਵ ਹੋਇਆ ਸੀਗਾ, ਉਹ ਚੱਲ ਐਡ ਕਰ ਲਿਆ ਆਪਾਂ।
ਜੀ। ਚਲੋ ਠੀਕ ਆ ਵੀਰੋ, ਹੋਰ ਸਭ ਠੀਕ ਆ ਘਰ ਪਰਿਵਾਰ? ਮੇਰਾ ਵੀਰ ਕਹੋ ਖਿਆਲ ਰੱਖਿਓ ਆਪਣਾ, ਹਨਾ, ਬਾਬਾ ਸੁੱਖ ਰੱਖੇ।